ਐਵੇਂ ਤੇ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਣੀ ਆਂ, ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਣੀ ਆਂ। ਇਸ਼ਕ ਦਾ ਰੋਗ ਬੁਰਾ ਤੈਨੂੰ ਸਮਝਾਉਣੀ ਆਂ ਵੇ ਸੋਹਣਿਆ ਦਿਲ ਦਾ ਮਾਮਲਾ, ਹੀਰਿਆ ਦਿਲ ਦਾ ਮਾਮਲਾ, ਸੋਹਣਿਆ ਦਿਲ ਦਾ ਮਾਮਲਾ। ਮੈਮ, ਸਿੰਗਿੰਗ ਤਾਂ 2016 ਤੋਂ ਸਟਾਰਟ ਕਰੀ ਸੀਗੀ ਤੇ ਜਸਟ ਸ਼ੌਂਕ ਇੱਦਾਂ ਕਹਿ ਸਕਦੇ ਹਾਂ, ਸਕੂਲ ਤੋਂ ਮੈਡਮਾਂ ਨੇ ਕਹਿ ਕਹਿ ਕੇ ਪਵਾ ਦਿੱਤਾ।
ਹੂੰ। ਪੁਲਿਸ ਵਾਲਾ ਬਣਨ ਦਾ ਸੁਪਨਾ ਸੀਗਾ, ਸਿੰਗਰ ਬਣ ਗਏ, ਕਿੱਦਾਂ ਮਤਲਬ ਕਿ ਇਹ ਡਿਫਰੈਂਸ ਕਿੱਦਾਂ ਬਣਿਆ?
ਮੈਮ, ਬਿਲਕੁਲ ਹੀ ਉਸ ਲਾਈਨ ਨੂੰ ਮੈਂ ਛੱਡ ਦਿੱਤਾ ਵੀ ਲਿਵ ਇਟ ਯਾਰ, ਪੁਲਿਸ ਵਾਲੀ ਲਾਈਨ ਨੂੰ, ਵੀ ਸਿੰਗਿੰਗ ਵਾਲੀ ਲਾਈਨ 'ਚ ਵੀ ਹਾਂ ਨੋ ਬਣੂਗਾ ਮੇਰਾ, ਵੀ ਇੱਦਾਂ ਮੈਂ ਗਾਊਂਗੀ, ਮੇਰੇ ਲੋਕੀ ਇੰਨੇ ਸਾਰੇ ਫੈਨ ਹੋਣਗੇ। ਬਸ ਇਹ ਚੀਜ਼ਾਂ ਸੋਚ ਕੇ ਇਸ ਲਾਈਨ 'ਚ ਪੈ ਗਈ। ਸਿੱਧੂ ਮੂਸੇਵਾਲੇ ਵੀਰੇ ਨੂੰ ਚਲੋ ਮੈਂ ਨਹੀਂ ਮਿਲੀ, ਬਟ ਵੀ ਹਾਂ ਅੱਗੇ ਪਿੱਛੇ ਆਉਂਦੇ ਸੀਗੇ, ਅਸੀਂ ਨਹੀਂ ਮਿਲ ਪਾਏ, ਬਟ ਨਿੰਜੇ ਵੀਰੇ ਨੂੰ ਜ਼ਰੂਰ ਮਿਲੇ ਹਾਂ ਜੀ। ਮੇਰੇ ਉਸਤਾਦ ਜੀ ਨੇ ਮੈਨੂੰ ਹਰ ਟਾਈਮ ਸਪੋਰਟ ਕੀਤਾ ਜੀ, ਮੇਰੇ ਗੁਰੂ ਜੀ ਨੇ ਮੇਰਾ ਬਹੁਤ ਸਾਥ ਦਿੱਤਾ ਆ ਤੇ ਉਹਨਾਂ ਦੀ ਵਜ੍ਹਾ ਨਾਲ ਹੀ ਅੱਜ ਮੈਂ ਇੱਥੇ ਤੱਕ ਆਈ।
ਅੱਛਾ, ਕਿ ਅੱਜ ਸਾਡੇ ਨਾਲ ਇੱਕ ਇੱਦਾਂ ਦੀ ਗਾਇਕ ਮੌਜੂਦ ਆ ਜਿਨ੍ਹਾਂ ਦੀ ਆਪਾਂ ਗੱਲ ਕਰੀਏ ਤਾਂ ਕਿਸੇ ਵੀ ਸਿੰਗਰ ਤੋਂ ਘੱਟ ਨਹੀਂ ਹੈਗੇ। ਇਹਨਾਂ ਦੇ ਉਸਤਾਦ ਵੀ ਉਹੀ ਨੇ ਜਿਨ੍ਹਾਂ ਦੇ ਉਸਤਾਦ ਦੀ ਆਪਾਂ ਗੱਲ ਕਰੀਏ ਤੇ ਉਹ ਸਿੱਧੂ ਮੂਸੇਵਾਲਾ ਤੇ ਨਿੰਜਾ। ਜੀ ਹਾਂ, ਜਿਨ੍ਹਾਂ ਦੇ ਉਸਤਾਦ ਸੀਗੇ ਤੇ ਇਹਨਾਂ ਦੇ ਉਸਤਾਦ ਵੀ ਉਹੀ ਨੇ। ਤੇ ਅੱਜ ਆਪਾਂ ਗੱਲ ਕਰਾਂਗੇ ਗੁਲਨਾਜ਼ ਨਾਲ, ਜਿਨ੍ਹਾਂ ਦਾ ਨਾਮ ਗੁਲਨਾਜ਼ ਪ੍ਰਿਆ ਹੈ। ਬਹੁਤ ਜ਼ਿਆਦਾ ਸੋਹਣਾ ਗਾਉਂਦੀ ਨੇ ਤੇ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਘਰ ਵੱਲੋਂ ਬਿਲਕੁਲ ਵੀ ਸਪੋਰਟ ਨਹੀਂ ਹੈ। ਅੱਜ ਆਪਾਂ ਕਹਿ ਸਕਦੇ ਸੀਗੇ ਅੱਜ ਇਹਨਾਂ ਨੇ ਫਰਸ਼ਾਂ ਤੋਂ ਲੈ ਕੇ ਅਰਸ਼ਾਂ ਤੱਕ ਹੋਣੇ ਆ, ਲੇਕਿਨ ਕਿਤੇ ਨਾ ਕਿਤੇ ਸਪੋਰਟ ਨਾ ਹੋਣ ਦੇ ਕਾਰਨ ਜਿਹੜਾ ਇਹ ਆਪਣਾ ਜਿਹੜੇ ਆਪਣੀ ਗਾਇਕੀ ਹੈ, ਜਿਹੜਾ ਆਪਣਾ ਹੁਨਰ ਹੈ, ਉਹ ਅੱਗੇ ਨਹੀਂ ਲੈ ਕੇ ਜਾ ਪਾ ਰਹੇ ਨੇ। ਤੇ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਦੱਸੋ, ਠੀਕ ਹੋ?
ਵਧੀਆ ਜੀ, ਤੁਸੀਂ ਦੱਸੋ?
ਅੱਛਾ, ਪਹਿਲਾਂ ਤਾਂ ਗੱਲ ਕਰੀਏ ਗਾਇਕੀ ਨੂੰ ਲੈ ਕੇ, ਗਾਇਕੀ ਕਿੱਦਾਂ ਸ਼ੌਂਕ ਪਿਆ ਤੇ ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਸਿੰਗਿੰਗ ਕਰ ਰਹੇ ਹੋ?
ਮੈਮ, ਸਿੰਗਿੰਗ ਤਾਂ 2016 ਤੋਂ ਸਟਾਰਟ ਕਰੀ ਸੀਗੀ ਤੇ ਜਸਟ ਸ਼ੌਂਕ ਇੱਦਾਂ ਕਹਿ ਸਕਦੇ ਹਾਂ, ਸਕੂਲ ਤੋਂ ਮੈਡਮਾਂ ਨੇ ਕਹਿ ਕਹਿ ਕੇ ਪਵਾ ਦਿੱਤਾ, ਅਦਰਵਾਈਜ਼ ਬਿਲਕੁਲ ਵੀ ਸ਼ੌਂਕ ਨਹੀਂ ਸੀਗਾ ਸਿੰਗਿੰਗ ਦਾ।
ਹੂੰ। ਹੂੰ। ਜੀ।
ਸ਼ੌਂਕ ਤਾਂ ਸੀਗਾ ਮੈਂ ਪੁਲਿਸ ਵਾਲੀ ਬਣਾ, ਬਟ ਹੌਲੀ ਹੌਲੀ ਜਦੋਂ ਅਸੀਂ ਗਾਉਂਦੇ ਸੀਗੇ ਸਕੂਲ ਦੇ ਵਿੱਚ ਤੇ ਮੈਮ ਕਹਿੰਦੇ ਸੀਗੇ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਫਿਰ ਹੌਲੀ ਹੌਲੀ ਕਰਕੇ ਸ਼ੌਂਕ ਪੈ ਗਿਆ, ਇਸ ਲਾਈਨ ਦੇ ਵਿੱਚ ਆ ਗਏ ਫਿਰ।
ਹਾਂ। ਹੂੰ। ਅੱਛਾ, ਪੁਲਿਸ ਵਾਲਾ ਬਣਨ ਦਾ ਸੁਪਨਾ ਸੀਗਾ, ਸਿੰਗਰ ਬਣ ਗਏ, ਕਿੱਦਾਂ ਮਤਲਬ ਕਿ ਇਹ ਡਿਫਰੈਂਸ ਕਿੱਦਾਂ ਬਣਿਆ?
ਮੈਮ, ਬਿਲਕੁਲ ਹੀ ਉਸ ਲਾਈਨ ਨੂੰ ਮੈਂ ਛੱਡ ਦਿੱਤਾ ਵੀ ਲਿਵ ਇਟ ਯਾਰ, ਪੁਲਿਸ ਵਾਲੀ ਲਾਈਨ ਨੂੰ, ਵੀ ਸਿੰਗਿੰਗ ਵਾਲੀ ਲਾਈਨ 'ਚ ਵੀ ਹਾਂ ਨੋ ਬਣੂਗਾ ਮੇਰਾ, ਵੀ ਇੱਦਾਂ ਮੈਂ ਗਾਊਂਗੀ, ਮੇਰੇ ਲੋਕੀ ਇੰਨੇ ਸਾਰੇ ਫੈਨ ਹੋਣਗੇ।
ਹੂੰ।
ਬਸ ਇਹ ਚੀਜ਼ਾਂ ਸੋਚ ਕੇ ਇਸ ਲਾਈਨ 'ਚ ਪੈ ਗਈ।
ਅੱਛਾ, ਤੁਹਾਡੇ ਵੀ ਉਸਤਾਦ ਉਹੀ ਨੇ ਜੋ ਕਿ ਸਿੱਧੂ ਮੂਸੇਵਾਲੇ ਤੇ ਨਿੰਜਾ ਦੇ ਸੀਗੇ, ਹੈ ਨਾ? ਤੁਸੀਂ ਕਦੇ ਉਹਨਾਂ ਨੂੰ ਮਿਲੇ ਹੋ? ਤੁਹਾਡੇ ਕਦੇ ਵੀ ਸਿੱਧੂ ਮੂਸੇਵਾਲੇ ਜਦੋਂ ਜਿੰਦਾ ਸੀਗੇ ਉਹਨਾਂ ਨੂੰ ਮਿਲੇ ਹੋ, ਜਾਂ ਫਿਰ ਨਿੰਜਾ ਨੂੰ ਕਦੇ ਮਿਲੇ ਹੋ, ਉਹਨਾਂ ਨੂੰ ਆਪਣੇ ਉਹਨਾਂ ਨਾਲ ਸਟੇਜ ਪਰਫੋਰਮੈਂਸ ਕੀਤੀ ਹੋਵੇ?
ਹਾਂਜੀ ਮੈਮ, ਜਿਵੇਂ ਮੈਂ ਇਹ ਕਹਿ ਸਕਦੀ ਹਾਂ ਵੀ ਸਿੱਧੂ ਮੂਸੇਵਾਲੇ ਵੀਰੇ ਨੂੰ ਚਲੋ ਮੈਂ ਨਹੀਂ ਮਿਲੀ, ਬਟ ਵੀ ਹਾਂ ਅੱਗੇ ਪਿੱਛੇ ਆਉਂਦੇ ਸੀਗੇ, ਅਸੀਂ ਨਹੀਂ ਮਿਲ ਪਾਏ, ਬਟ ਨਿੰਜੇ ਵੀਰੇ ਨੂੰ ਜ਼ਰੂਰ ਮਿਲੇ ਹਾਂ ਜੀ। ਤਿੰਨ ਚਾਰ ਵਾਰੀ ਉਹਨਾਂ ਨੂੰ ਮਿਲੀ ਹਾਂ, ਉਹਨਾਂ ਨਾਲ ਹਾਂ, ਜਦੋਂ ਉਹ ਅਕੈਡਮੀ 'ਚ ਆਏ ਸੀਗੇ, ਉਹਨਾਂ ਨਾਲ ਗੀਤ ਵੀ ਗਾਇਆ ਸੀਗਾ ਉਹਨਾਂ ਅੱਗੇ। ਮੈਂ ਫਸਟ ਟਾਈਮ ਮੈਂ ਗੀਤ ਗਾਇਆ ਸੀਗਾ ਅਤੇ ਫਸਟ ਟਾਈਮ ਮੈਂ ਬਹੁਤ ਜ਼ਿਆਦਾ ਨਰਵਸ ਸੀਗੀ, ਬਟ ਉਸਤਾਦ ਜੀ ਨੇ ਕਿਹਾ ਵੀ ਪੁੱਤ ਖੁੱਲ੍ਹ ਕੇ ਗਾ, ਅੱਛਾ ਗਾ, ਵੀ ਆਪਣੇ ਨੇ ਤੇ ਬਸ ਮੇਰੇ ਉਸਤਾਦ ਜੀ ਨੇ ਮੈਨੂੰ ਹਰ ਟਾਈਮ ਸਪੋਰਟ ਕੀਤਾ ਜੀ। ਮੇਰੇ ਗੁਰੂ ਜੀ ਨੇ ਮੇਰਾ ਬਹੁਤ ਸਾਥ ਦਿੱਤਾ ਆ ਅਤੇ ਉਹਨਾਂ ਦੀ ਵਜ੍ਹਾ ਨਾਲ ਹੀ ਅੱਜ ਮੈਂ ਇੱਥੇ ਤੱਕ ਹਾਂ ਜੀ।
ਅੱਛਾ, ਕਿਹੜਾ ਗੀਤ ਸੀਗਾ ਜੋ ਨਿੰਜੇ ਨਾਲ ਤੁਸੀਂ ਗਾਇਆ? ਇੱਕ ਵਾਰੀ ਗਾ ਕੇ ਸੁਣਾਓ।
ਜਸਟ ਨਸੀਬੋ ਲਾਲ ਜੀ ਦਾ Song ਸੀਗਾ।
ਜੀ।
ਐਵੇਂ ਤੇ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਂਦੀ ਆਂ, ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ, ਇਸ਼ਕ ਦਾ ਰੋਗ ਬੁਰਾ ਤੈਨੂੰ ਸਮਝਾਉਂਦੀ ਆਂ ਵੇ ਸੋਹਣਿਆ ਦਿਲ ਦਾ ਮਾਮਲਾ, ਹੀਰਿਆ ਦਿਲ ਦਾ ਮਾਮਲਾ, ਸੋਹਣਿਆ ਦਿਲ ਦਾ ਮਾਮਲਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਗਾਉਂਦੇ ਹੋ। ਫਿਰ ਨਿੰਜੇ ਨੇ ਤੁਹਾਡੀ ਤਾਰੀਫ ਕੀਤੀ ਸੀ?
ਹਾਂਜੀ, ਨਿੰਜੇ ਵੀਰੇ ਨੇ ਓਬਵੀਅਸਲੀ ਪੈਸੇ ਕੱਢ ਕੇ ਦਿੱਤੇ ਉਸ ਟਾਈਮ 'ਤੇ।
ਕਿਆ ਬਾਤ ਹੈ।
ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਵੀ ਹਾਂ ਵੀ।
ਅੱਛਾ, ਸਿੰਗਿੰਗ ਦਾ ਸ਼ੌਂਕ ਆ, ਕਿੰਨੇ ਟਾਈਮ ਤੋਂ ਜਿਹੜੇ ਤੁਸੀਂ ਸਿੰਗਿੰਗ ਕਰ ਰਹੇ ਹੋ?
ਸਿੰਗਿੰਗ ਤਾਂ 2016 ਤੋਂ ਸਟਾਰਟ ਕੀਤੀ ਸੀਗੀ ਅਤੇ 2022 ਤੱਕ ਜਿਵੇਂ ਕਿ ਮੈਂ ਹਟ ਗਈ ਸੀਗੀ, ਅਤੇ ਉਦੋਂ ਬਾਅਦ ਹੌਲੀ ਹੌਲੀ ਫਿਰ ਮੈਨੂੰ ਇੱਦਾਂ ਹੀ ਗੀਤ ਵਗੈਰਾ ਆਏ ਵੀ ਤੁਸੀਂ ਗਾਉਂਗੇ, ਅਤੇ ਬਸ ਇੱਕ ਪ੍ਰੀਤ ਗੁਰੀ ਹੈਗੀ ਆ, ਮੇਰੀ ਫਰੈਂਡ ਹੈ, ਅਤੇ ਗੁਰੀ ਅਮਨ, ਅਤੇ ਉਹਨਾਂ ਨੇ ਮੈਨੂੰ ਫਿਰ ਅੱਗੇ ਕਿਸੇ ਨਾਲ ਮਿਲਾਇਆ ਵੀ ਉਹਨਾਂ ਨਾਲ ਫਿਰ ਮੈਂ ਗਾਣੇ ਵਗੈਰਾ ਕੀਤੇ ਅਤੇ ਬਸ ਇੱਦਾਂ ਹੀ ਹੌਲੀ ਹੌਲੀ।
ਹੂੰ। ਹੂੰ। ਜੀ। ਹੂੰ। ਹੂੰ। ਅੱਛਾ, ਜਿਵੇਂ ਨਾ ਤੁਸੀਂ ਕਿਹਾ ਸੀਗਾ ਵੀ ਘਰ ਦੇ ਨਹੀਂ ਸਪੋਰਟ ਕਰਦੇ ਸੀ, ਹੈ ਨਾ, ਹੁਣ ਵੀ ਨਹੀਂ ਕਰਦੇ, ਜਿਵੇਂ ਕਿ ਸ਼ੋਅ ਵਗੈਰਾ ਜਾਣਾ ਹੁੰਦਾ, ਉਹ ਜਾਣ ਨਹੀਂ ਦਿੰਦੇ, ਫਿਰ ਕਿਸ ਤਰੀਕੇ ਨਾਲ ਮਤਲਬ ਸਰਵਾਈਵ ਕੀਤਾ, ਕਿੱਦਾਂ ਘਰਦਿਆਂ ਨੂੰ ਸਮਝਾਇਆ, ਕੀ ਕੀ ਸਟਰਗਲ ਕਰਨਾ ਪਿਆ?
ਐਕਚੁਅਲ 'ਚ ਮੈਮ ਇੱਦਾਂ ਵੀ ਘਰ ਦੇ ਚਲੋ ਸਪੋਰਟ ਨਹੀਂ ਕਰਦੇ, ਮੇਰੇ ਫਾਦਰ ਸਾਹਿਬ ਨਹੀਂ ਸਪੋਰਟ ਕਰਦੇ ਵੀ ਮੇਰਾ ਬੱਚਾ ਹੈ ਨਾ ਸਟੇਜ 'ਤੇ ਇੱਦਾਂ ਗਾਊਗਾ, ਉਹਨੂੰ ਇੱਦਾਂ ਵੀ ਉਹਨਾਂ ਦੀ ਥਿੰਕਿੰਗ ਹੀ ਅਲੱਗ ਹੈ। ਅਤੇ ਜਸਟ ਇਹ ਚੀਜ਼ ਆ ਵੀ ਮੇਰੇ ਫਾਦਰ ਸਾਹਿਬ ਨਹੀਂ ਕਰਦੇ, ਬਾਕੀ ਮੇਰੇ ਘਰ ਦੇ ਜਿਵੇਂ ਸਪੋਰਟ ਕਰਦੇ ਆ, ਮੇਰੇ ਭੈਣ ਭਰਾ ਹੈ, ਉਹ ਕਹਿੰਦੇ ਆ ਵੀ ਹਾਂ ਮੇਰੀ ਭੈਣ ਗਾਵੇ, ਅੱਗੇ ਜਾਵੇ, ਅਤੇ ਜਸਟ ਇਹ ਚੀਜ਼ ਹੈ ਜੀ।
ਅੱਛਾ, ਚਾਹੁੰਦੇ ਹੋ ਕਿ ਪਾਪਾ ਵੀ ਸਪੋਰਟ ਕਰਨ, ਸਾਰੇ ਮਤਲਬ ਕਿ ਸਮਝਣ ਕਿ ਮੇਰਾ ਟੈਲੈਂਟ ਇਹ ਆ, ਮੇਰੇ ਟੈਲੈਂਟ ਦੀ ਉਹਨਾਂ ਨੂੰ ਕਦਰ ਹੋਵੇ?
ਸੀਰੀਅਸਲੀ ਮੈਂ ਤਾਂ ਇਹ ਚੀਜ਼ ਓਬਵੀਅਸਲੀ ਮੈਂ ਸੋਚਦੀ ਹਾਂ ਵੀ ਮੇਰੇ ਫਾਦਰ ਸਾਹਿਬ ਮੈਨੂੰ ਸਪੋਰਟ ਕਰਨ, ਅਤੇ ਕਿਉਂਕਿ ਜਦ ਮਾਂ ਪਿਓ ਆਪਣੇ ਬੱਚੇ ਬਾਰੇ ਸੋਚਦੇ ਆ ਨਾ, ਤਾਂ ਅੰਦਰੋਂ ਜਿਹੜੀ ਖੁਸ਼ੀ ਹੁੰਦੀ ਹੈ ਨਾ, ਉਹ ਪਤਾ ਨਹੀਂ ਕਿੰਨੀ ਕੁ ਹੁੰਦੀ ਹੈ।
ਹੂੰ।
ਇਹ ਚੀਜ਼ ਹੈ ਜੀ।
ਅੱਛਾ, ਕੀ ਕੀ ਜਿਹੜਾ ਇਹ ਅੱਜ ਤੱਕ ਓਪਰਚੁਨਿਟੀ ਤਾਂ ਬਹੁਤ ਮਿਲੀਆਂ ਨੇ, ਪਰ ਕਿਤੇ ਨਾ ਕਿਤੇ ਸਪੋਰਟ ਨਾ ਮਿਲਣ ਦੇ ਕਾਰਨ ਅੱਜ ਮਤਲਬ ਕਿ ਪਿੱਛੇ ਹੀ ਰਹਿ ਗਏ ਹੋ।
ਹਾਂਜੀ।